Malerkotla ਤੋਂ ਬਲਾਕ ਸ਼ੇਰਪੁਰ ਦੇ ਪਿੰਡ ਵਜ਼ੀਦਪੁਰ ਬਧੇਸ਼ਾ ਪੜ੍ਹਾਉਣ ਜਾ ਰਹੇ ਅਧਿਆਪਕ ਦਾ ਕਤਲ ਹੋਇਆ ਹੈ। ਮ੍ਰਿਤਕ ਦੀ ਪਛਾਣ ਸਾਹਿਬ ਸਿੰਘ ਵਜੋਂ ਹੋਈ ਹੈ। ਅਣਪਛਾਤਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਤਲ ਕਰਕੇ ਲਾਸ਼ ਨੂੰ ਡਰੇਨ ਦੇ ਕੰਢੇ ਸੁੱਟ ਦਿੱਤਾ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਮ੍ਰਿਤਕ ਦੇ ਪਰਿਵਾਰ 'ਚ ਪਤਨੀ, ਬੇਟਾ ਅਤੇ ਧੀ ਹੈ।
ਜੀ, ਆਪਣੇ ਕੋਲ ਬਾਡੀ ਆਈ ਹੈ ਸਵੇਰੇ ਗਿਆਰਾਂ ਕੁ ਵਜੇ ਦੇ ਆਸ-ਪਾਸ ਤੇ ਪੇਸ਼ੈਂਟ ਦਾ ਨਾਮ ਹੈ ਸੈਬ ਸਿੰਘ, ਸਨ of Jarnail Singh. ਇਹ Malerkotla ਦੇ ਰਹਿਣ ਵਾਲੇ ਆ ਤੇ ਲਗਭਗ ਸਵੇਰੇ ਗਿਆਰਾਂ ਕੁ ਵਜੇ ਦੇ ਆਸ-ਪਾਸ ਆਈ ਹੈ ਤੇ ਬਾਡੀ ਆਪਣੇ ਲਖਵਿੰਦਰ ਸਿੰਘ ਜੀ ਲੈ ਕੇ ਆਏ ਆ। ਤੇ ਫਿਲਹਾਲ ਆਪਣੇ ਕੋਲ ਆਲਰੇਡੀ ਇੱਕ ਬਾਡੀ ਪਹਿਲਾਂ ਦੀ ਪਈ ਸੀਗੀ ਮੋਰਚਰੀ 'ਚ, ਤੇ ਇਸ ਕਰਕੇ ਬਾਡੀ ਨੂੰ ਆਪਾਂ ਸ਼ਿਫਟ ਕੀਤਾ ਰਾਮਬਾਗ 'ਚ, ਤੇ ਜਿਵੇਂ ਪੇਪਰ ਪੁਲਿਸ ਪੇਪਰਸ ਆਉਣਗੇ, ਉਸ ਤੋਂ ਬਾਅਦ ਆਪਾਂ ਪੋਸਟਮਾਰਟਮ ਸਟਾਰਟ ਕਰਾਂਗੇ।
ਜਿਹੜੀ ਡੈੱਡ ਬੋਡੀ ਹੈਗੀ ਆ, ਉਹਦੇ ਕਿਸ ਤਰ੍ਹਾਂ ਦਾ ਨਿਸ਼ਾਨ ਤੇ ਕੀ ਲੱਗਿਆ ਹੋਇਆ ਸੀ?
ਹਜੇ ਆਪਾਂ ਸਟਾਰਟ ਨਹੀਂ ਕੀਤਾ ਨਾ, ਚੰਗੀ ਤਰ੍ਹਾਂ ਦੇਖੀ ਨਹੀਂ ਹੈਗੀ। ਇੱਕ ਵਾਰ ਪੂਰਾ ਹੋ ਲੈਣ ਦੋ ਪੋਸਟਮਾਰਟਮ, ਫਿਰ ਹੀ ਆਪਾਂ ਪੂਰੀ ਜਾਣਕਾਰੀ ਦੇ ਸਕਦੇ।